ਇਹ ਸਾਰਾ ਹੈਂਡ ਵਰਕ ਇਹਦੇ ਤੇ ਕੀਤਾ ਹੋਇਆ, ਪਿਓਰ ਦਾ ਇਹ। ਹਾਂਜੀ,
इन पर मुकेश का भी काम है। ये थ्री पीस सेट है।
ਠੀਕ ਹੈ ਜੀ। ਇਹ ਕੀ ਪ੍ਰਾਈਸ ਦੇ ਵਿੱਚ ਹੋਣਗੇ ਜੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ। ਸ਼ਹਿਰ ਚੰਡੀਗੜ੍ਹ ਦੇ ਵਿੱਚ ਕੱਪੜਿਆਂ ਦੀ ਜਿਹੜੀ ਸੇਲ ਲੱਗੀ ਹੋਈ ਹੈ ਲਾਜਪਤ ਰਾਏ ਭਵਨ ਦੇ ਵਿੱਚ, ਜੋ ਕਿ ਇਹ ਪੰਦਰਾਂ ਸੈਕਟਰ ਦੇ ਵਿੱਚ ਪੈਂਦਾ ਚੰਡੀਗੜ੍ਹ ਦੇ ਵਿੱਚ। ਪਿੱਛੇ ਤੁਸੀਂ ਦੇਖ ਸਕਦੇ ਹੋ ਤੇ ਇੱਥੇ ਸਾਰੀ ਇਹ ਭਵਨ ਦੇ ਵਿੱਚ ਸੇਲ ਲੱਗੀ ਹੋਈ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਆਪਾਂ ਸਾਰੀ ਸੇਲ ਤੁਹਾਨੂੰ ਦਿਖਾਵਾਂਗੇ। ਇੱਥੇ ਸਾਰੇ ਕੁੜੀਆਂ ਵਾਲੇ ਕੱਪੜੇ ਨੇ, ਸੂਟ ਨੇ ਸਾਰੇ, ਹਨਾ। ਸੋ ਵੀਡੀਓ ਐਂਡ ਤੱਕ ਬਣੇ ਰਹੋ, ਚੱਲਦੇ ਹਾਂ ਆਪਾਂ ਸਾਰੀ ਸੇਲ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇਸ ਭਵਨ ਦੇ ਵਿੱਚ ਜਿਹੜਾ ਐਗਜੀਬਿਸ਼ਨ ਲੱਗਿਆ ਹੋਇਆ, ਬਾਕੀ ਉੱਪਰ ਬੋਰਡ ਵੀ ਜਿਹੜਾ ਲੱਗਿਆ ਹੋਇਆ ਦੇਖ ਸਕਦੇ ਹੋ। ਅੱਠ ਜੁਲਾਈ ਤੋਂ ਲੈ ਕੇ ਸੋਲਾਂ ਜੁਲਾਈ ਤੱਕ ਇਹ ਐਗਜੀਬਿਸ਼ਨ ਹੈ ਤੇ ਲਾਜਪਤ ਰਾਏ ਭਵਨ। ਚੱਲਦੇ ਹਾਂ ਵਿੱਚ, ਇਹ ਸਾਰਾ ਐਗਜੀਬਿਸ਼ਨ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇੱਥੋਂ ਜਿਹੜੀ ਇਹਦੀ ਐਂਟਰੀ ਹੈ ਦੇਖ ਸਕਦੇ ਹੋ, ਤੇ ਇੱਥੇ ਸਾਰੇ ਕੁੜੀਆਂ ਵਾਲੇ ਕੱਪੜੇ ਸੂਟ ਨੇ ਇਹ ਐਗਜੀਬਿਸ਼ਨ ਦੇ ਵਿੱਚ। ਇਸ ਤਰ੍ਹਾਂ ਦੀਆਂ ਇੱਥੇ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਬਹੁਤ ਸਾਰੀਆਂ ਸਟਾਲਾਂ ਨੇ। ਇਹ ਸਾਰਾ ਆਪਾਂ ਕੱਪੜਾ ਤੁਹਾਨੂੰ ਦਿਖਾਵਾਂਗੇ ਹਨਾ ਵੀ ਕਿਸ ਤਰ੍ਹਾਂ ਦਾ ਕੱਪੜਾ ਜਿਹੜਾ ਇਹ ਐਗਜੀਬਿਸ਼ਨ ਦੇ ਵਿੱਚ। ਲਓ ਜੀ, ਕਾਫੀ ਸਾਰੀਆਂ ਇੱਥੇ ਸਟਾਲਸ ਜਿਹੜੀਆਂ ਹੈਗੀਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਸਾਰਾ ਕੱਪੜਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਇਸ ਤਰ੍ਹਾਂ ਦੇ ਜਿਵੇਂ ਆ ਕੁੜਤੇ ਹਨਾ ਲੱਗੇ ਹੋਏ ਨੇ, ਇਸ ਤਰ੍ਹਾਂ ਦਾ ਸਾਰਾ ਕੱਪੜਾ ਇੱਥੇ ਜਿਹੜਾ ਮਿਲ ਜੂ। ਸ਼ਾਲ, ਚੁੰਨੀਆਂ ਹਨਾ, ਇੱਥੇ ਵੀ ਤੁਸੀਂ ਦੇਖ ਸਕਦੇ ਹੋ। ਆ ਜਿਵੇਂ ਸੂਟ ਹਨਾ, ਸ਼ਾਲ ਜਿਹੜੇ ਡਿਸਪਲੇ ਕੀਤੇ ਹੋਏ ਨੇ, ਬਹੁਤ ਸਾਰਾ ਕੱਪੜਾ ਆ ਇੱਥੇ ਪਿਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਐਗਜੀਬਿਸ਼ਨ ਆਪਾਂ ਦਿਖਾਉਂਦੇ ਆ, ਚੱਲਦੇ ਆ ਤੁਹਾਨੂੰ ਸਟਾਲ ਤੇ ਜਿਹੜਾ ਲੈ ਕੇ ਜਾਂਦੇ ਆ, ਸਾਰੀ ਜਾਣਕਾਰੀ ਆਪਾਂ ਦਵਾਂਗੇ। ਆ ਬਾਈ ਕੋਲ ਚੱਲਦੇ ਆ ਆਪਾਂ ਹਨਾ, ਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ। ਲਓ ਜੀ, ਕਿਹੜੇ ਕਿਹੜੇ ਤਰੀਕੇ ਦਾ ਕੱਪੜਾ ਬਾਈ ਆਪਣੇ ਕੋਲ? ਕੌਣ ਸੇ ਸਟਾਈਲ ਦਾ ਕੱਪੜਾ ਹੈ?
ये नॉर्मल कॉटन आएगा, कॉटन आएगा, कॉटन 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 आएगा।
ਹਾਂਜੀ, ਥੋੜਾ ਜਿਹਾ ਉੱਚੀ ਬੋਲਿਓ, ਲਾਊਡ। ਕਾਟਨ ਕਾ, ਠੀਕ ਹੈ ਜੀ, ਠੀਕ ਹੈ।
हाँ,
ਦਿਖਾ ਦਿਓ ਇੱਕ ਦੋ। ਲਓ ਜੀ, ਦੇਖ ਸਕਦੇ ਹੋ ਇਸ ਤਰ੍ਹਾਂ ਦੇ ਕੁੜਤੇ ਹਨਾ ਇੱਥੇ ਤੁਹਾਨੂੰ ਮਿਲ ਜਾਣਗੇ ਸੇਲ ਦੇ ਵਿੱਚ। ਇਹਦਾ ਕੀ ਪ੍ਰਾਈਸ ਆ ਬਾਈ?
ये आठ सौ पचास का है।
ਅੱਠ ਸੌ ਪੰਜਾਹ, ਸਾਢੇ ਅੱਠ ਸੌ ਰੁਪਈਆ ਦਾ ਇਹ, ਦੇਖ ਸਕਦੇ ਹੋ। ਇਹ ਕਾਟਨ ਦੇ ਵਿੱਚ ਹੈ ਤੇ ਇਸ ਤਰ੍ਹਾਂ ਦੇ ਇੱਥੇ ਬਹੁਤ ਸਾਰੇ ਜਿਹੜੇ ਹੋਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਸਾਹਮਣੇ ਜਿਹੜੇ ਡਿਸਪਲੇ ਕੀਤੇ ਹੋਏ ਨੇ, ਬਹੁਤ ਸਾਰੇ ਕਲਰ ਨੇ ਡਿਫਰੈਂਟ ਡਿਫਰੈਂਟ। ਸਾਰਿਆਂ ਦਾ ਪ੍ਰਾਈਸ ਉਹਨਾਂ ਦਾ ਸੇਮ ਆ ਕਿ ਅਲੱਗ-ਅਲੱਗ ਆ?
सेम अलग अलग है।
ਅਲੱਗ-ਅਲੱਗ ਹੈ। ਹਾਂ, ਕਿੰਨੇ ਕਿੰਨੇ ਪ੍ਰਾਈਸ ਤੱਕ ਨੇ ਤੁਹਾਡੇ ਕੋਲ?
सोलह सौ पचास से स्टार्टिंग।
ਸੋਲਾਂ ਸੌ ਪੰਜਾਹ ਆ। ਉੱਪਰ ਜਿਹੜੇ ਲੱਗੇ ਹੋਏ ਨੇ ਉਹਨਾਂ ਦੀ ਸਟਾਰਟਿੰਗ ਸੋਲਾਂ ਸੌ ਪੰਜਾਹ ਤੋਂ ਹੈ। ਬਾਕੀ ਆ ਜਿਵੇਂ ਤੁਹਾਨੂੰ ਦਿਖਾਇਆ ਸੀਗਾ ਹਨਾ, ਇਹ ਸਾਢੇ ਅੱਠ ਸੌ ਦਾ।
ਕਾਫੀ ਸਾਰੇ ਕਲਰ ਹੈਗੇ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦਾ ਕੱਪੜਾ ਸਾਰਾ ਇਹ ਸੇਲ ਦੇ ਵਿੱਚ ਤੁਹਾਨੂੰ ਜਿਹੜਾ ਮਿਲ ਜੂਗਾ ਇਹ ਐਗਜੀਬਿਸ਼ਨ ਦੇ ਵਿੱਚ। ਤੇ ਇੱਥੇ ਵੀ ਆਹ ਕੁੜਤੇ ਤੁਸੀਂ ਦੇਖ ਸਕਦੇ ਹੋ ਨਾ, ਟੌਪ ਕੁੜਤੇ ਜਿਹੜੇ ਲੱਗੇ ਹੋਏ ਨੇ, ਬਹੁਤ ਸਾਰੇ ਨੇ। ਇਹ ਵੀ ਸਾਰੇ ਕਾਟਨ ਦੇ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਸਾਰੇ ਕਲਰ ਨੇ, ਡਾਰਕ, ਲਾਈਟ ਹਨਾ, ਬਹੁਤ ਸਾਰੀ ਕਲਰ ਆਪਸ਼ਨ ਤੁਹਾਨੂੰ ਇੱਥੋਂ ਜਿਹੜੀ ਮਿਲ ਜੂਗੀ। ਇਹਦਾ ਕੀ ਪ੍ਰਾਈਸ ਆ ਬਾਈ?
ये आठ सौ पचास।
ਇਹ ਵੀ ਅੱਠ ਸੌ ਪੰਜਾਹ, ਇਹ ਵੀ ਬਾਈ ਕਹਿੰਦਾ ਸਾਢੇ ਅੱਠ ਸੌ ਦਾ। ਤੇ ਥੱਲੇ ਵੀ ਬਹੁਤ ਸਾਰੇ ਜਿਹੜੇ ਲੱਗੇ ਹੋਏ ਨੇ ਹੋਰ। ਤੇ ਚੱਲਦੇ ਆ ਇੱਧਰ, ਜਿਵੇਂ ਆ ਸੂਟ ਪਏ ਨੇ ਹਨਾ, ਇਹ ਆਪਾਂ ਤੁਹਾਨੂੰ ਦਿਖਾਉਂਦੇ ਆ। ਕਿਵੇਂ ਕਿਵੇਂ ਦਾ ਕੱਪੜਾ ਜੀ ਤੁਹਾਡੇ ਕੋਲ, ਕਿਸ ਸਟਾਈਲ?
टू हंड्रेड पर मीटर से स्टार्टिंग है, फोर फिफ्टी पर मीटर तक है।
ਅੱਛਾ ਜੀ, ਦੋ ਸੌ ਦੋ ਸੌ ਰੁਪਏ ਮੀਟਰ, ਦੋ ਸੌ ਰੁਪਏ ਮੀਟਰ ਹੈ। ਤੇ ਕਾਟਨ ਹੈ ਪਿਓਰ ਇਹ?
प्योर कॉटन आएगा, मलमल में है, ब्लॉक प्रिंट सारा है।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਦੇਖ ਸਕਦੇ ਹੋ ਦੋ ਸੌ ਰੁਪਏ ਮੀਟਰ ਤੋਂ ਇਹ ਸਟਾਰਟ ਆ ਕੱਪੜਾ। ਦੇਖ ਸਕਦੇ ਹੋ ਇਸ ਤਰ੍ਹਾਂ ਦੇ ਜਿਹੜੇ ਇੱਥੇ ਸੂਟ ਤੁਹਾਨੂੰ ਮਿਲ ਜਾਣਗੇ, ਬਹੁਤ ਸਾਰੇ ਕਲਰ ਨੇ। ਦੋ ਸੌ ਰੁਪਏ ਮੀਟਰ ਵਾਲਾ ਜਾਂ ਹੋਰ ਵੀ ਹੈ ਕੋਈ?
दो सौ से स्टार्टिंग है।
ਦੋ ਸੌ ਸੇ ਸਟਾਰਟਿੰਗ ਹੈ, ਠੀਕ ਹੈ ਠੀਕ ਹੈ, ਓਕੇ। ਦੋ ਸੌ ਤੋਂ ਸਟਾਰਟਿੰਗ ਹੈ, ਦੇਖ ਸਕਦੇ ਹੋ ਤੁਸੀਂ। ਤੇ ਉਧਰ ਵੀ ਬਹੁਤ ਸਾਰੇ ਜਿਹੜੇ ਸੂਟ ਨੇ ਹੋਰ ਡਿਸਪਲੇ ਕੀਤੇ ਹੋਏ ਨੇ ਉੱਪਰ ਵਾਲੇ ਪਾਸੇ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਕੁਛ ਕੁ ਤੁਹਾਨੂੰ ਸੂਟ ਜਿਹੜੇ ਦਿਖਾਵਾਂਗੇ, ਦੇਖ ਸਕਦੇ ਹੋ। ਲਓ ਜੀ,
लहरिया में आएगा,
ਕੀ ਨਾਮ ਹੈ ਜੀ ਇਹਦਾ?
लहरिया मलमल में लहरिया।
ਲਹਿਰੀਆ, ਮਲਮਲ ਚਾਹੇ, ਦੇਖ ਸਕਦੇ ਹੋ ਤੁਸੀਂ। ਇਹਦਾ ਕੀ ਪ੍ਰਾਈਸ ਹੈ ਜੀ?
ये थ्री हंड्रेड पर मीटर।
ਇਹ ਤਿੰਨ ਸੌ ਰੁਪਏ ਮੀਟਰ ਹੈ, ਦੇਖ ਸਕਦੇ ਹੋ।
ये देखिए डिजिटल प्रिंट आएगा, ये थ्री फिफ्टी पर मीटर है।
ਇਹ ਸਾਢੇ ਤਿੰਨ ਸੌ ਰੁਪਏ ਮੀਟਰ ਹੈ। ਇਹ ਡਿਜੀਟਲ ਪ੍ਰਿੰਟ ਆ ਗਿਆ। ਲਓ ਜੀ, ਦੇਖ ਸਕਦੇ।
इसमें कलर है, चार कलर आएगा, अवेलेबल है।
ਅੱਛਾ ਜੀ, ਠੀਕ ਹੈ। ਕਲਰ ਆਪਸ਼ਨਸ ਵੀ ਇਹਦੇ 'ਚ ਜਿਹੜੀਆਂ ਹੈਗੀਆਂ ਨੇ, ਕਹਿੰਦੇ ਕਲਰ ਆਪਸ਼ਨਸ ਮਿਲ ਜਾਣਗੀਆਂ। ਤੇ ਐਵੇਂ ਦਾ ਕੱਪੜਾ ਤੁਹਾਨੂੰ ਜਿਹੜਾ ਇੱਥੇ ਮਿਲ ਜੂਗਾ, ਦੇਖ ਸਕਦੇ ਹੋ।
ये सब ब्लॉक प्रिंट आएगा, ब्लॉक में आएगा।
ਇਹ ਆ ਗਿਆ ਬਲੌਕ ਪ੍ਰਿੰਟ। ਇਹਦਾ ਕੀ ਪ੍ਰਾਈਸ ਹੈ ਜੀ?
ये थ्री हंड्रेड,
ਇਹ ਤਿੰਨ ਸੌ ਰੁਪਏ ਪਰ ਮੀਟਰ ਹੈ, ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਇੱਥੇ ਜਿਹੜੇ ਮਿਲ ਜਾਣਗੇ। ਤੇ ਕੁਛ ਕੁ ਹੋਰ ਦਿਖਾਉਣੇ ਆ ਪੀਸ ਆਪਾਂ। ਇਹਦਾ ਕੀ ਪ੍ਰਾਈਸ ਹੈ ਜੀ?
ये भी तीन सौ रुपये मीटर।
ਅੱਛਾ, ਇਹ ਵੀ ਤਿੰਨ ਸੌ ਰੁਪਏ ਮੀਟਰ, ਤਿੰਨ ਸੌ, ਸਾਢੇ ਤਿੰਨ ਸੌ ਰੁਪਏ ਮੀਟਰ, ਦੋ ਸੌ ਰੁਪਏ ਮੀਟਰ ਹਨਾ। ਇਸ ਤਰ੍ਹਾਂ ਦਾ ਕੱਪੜਾ ਸਾਰਾ ਤੁਹਾਨੂੰ ਇੱਥੋਂ ਮਿਲ ਜੂ ਇਹ ਐਗਜੀਬਿਸ਼ਨ ਦੇ ਵਿੱਚੋਂ। ਤੇ ਐਵੇਂ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਉੱਪਰ ਜਿਵੇਂ ਲਿਖਿਆ ਹੋਇਆ ਹਨਾ ਜੈਪੁਰ ਪ੍ਰਿੰਟਸ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੋਂ ਤੁਸੀਂ ਆ ਕੇ ਜਿਹੜਾ ਆਪਦਾ ਕੱਪੜਾ ਖਰੀਦ ਸਕਦੇ ਹੋ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਜਾ ਕੇ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਕੱਪੜਾ ਹਨਾ ਜਿਹੜਾ ਸਾਹਮਣੇ ਡਿਸਪਲੇ ਵੀ ਕੀਤਾ ਹੋਇਆ। ਤੇ ਆਪਾਂ ਇੱਕ ਹੋਰ ਸਟਾਲ ਤੇ ਜਿਹੜਾ ਆਏ ਆ, ਇੱਥੇ ਆ ਜਿਵੇਂ ਤੁਸੀਂ ਕੁੜਤੇ ਦੇਖ ਸਕਦੇ ਹੋ ਨਾ, ਇਹ ਆਪਾਂ ਦਿਖਾਵਾਂਗੇ ਤੁਹਾਨੂੰ। ਲਓ ਜੀ, ਇਹ
ये है हमारे प्योर जॉर्जेट के सूट्स।
ਹਾਂਜੀ
आप इनको सेवन टाइम डाई कर सकते हैं।
ਹਾਂਜੀ
इन पर मुकेश का भी काम है। ये थ्री पीस सेट है।
ਠੀਕ ਹੈ ਜੀ। ਇਹ ਕੀ ਪ੍ਰਾਈਸ ਦੇ ਵਿੱਚ ਹੋਣਗੇ ਜੀ ਇਹ?
ये आपको फोर टू फाइव थाउजेंड तक के मिलेंगे।
ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਫੋਰ ਟੂ ਫਾਈਵ ਥਾਊਸੈਂਡ ਦੇ ਵਿੱਚ ਤੁਹਾਨੂੰ ਜਿਹੜੇ ਮਿਲ ਜਾਣਗੇ ਇਹ। ਬਾਕੀ ਇੱਥੇ ਹੋਰ ਬਹੁਤ ਸਾਰੇ ਕਲਰ ਜਿਹੜੇ ਇਹਨਾਂ ਦੇ ਵਿੱਚ ਕਲਰ ਆਪਸ਼ਨਸ ਹੈਗੀਆਂ ਨੇ ਨਾ, ਲਾਈਟ ਕਲਰ, ਡਾਰਕ ਕਲਰ ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰੇ ਕਲਰ ਨੇ ਤੇ ਅੱਗੇ ਚੱਲਦੇ ਹਾਂ ਤੇ ਅੱਗੇ ਤੁਹਾਨੂੰ ਕੁਝ ਹੋਰ ਦਿਖਾਉਣੇ ਆ ਆਪਾਂ ਹਨਾ। ਤੇ ਆਹ ਦੇਖ ਸਕਦੇ ਹੋ ਇੱਥੇ ਵੀ ਕਾਫੀ ਸਾਰੇ ਪਏ ਨੇ ਤੇ ਇੱਕ ਦੋ ਪੀਸ ਹੋਰ ਦਿਖਾ ਦਿਓ ਜੀ।
इस है, ये सारा हैंड वर्क।
ਹੈਂਡ ਵਰਕ ਹੈ ਤੇ ਆਹ ਸਾਰਾ ਇਹਦੇ ਤੇ ਹੈਂਡ ਵਰਕ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਇਹਦੇ ਚ ਕਲਰ ਆਪਸ਼ਨਸ ਦੇਖ ਸਕਦੇ ਹੋ ਤੁਸੀਂ ਹਨਾ, ਡਾਰਕ ਕਲਰ, ਲਾਈਟ, ਸਾਰੇ ਪਿੰਕ, ਗ੍ਰੀਨ, ਇਸ ਤਰ੍ਹਾਂ ਦੀ ਆਪਸ਼ਨਸ ਕਲਰ ਵਾਲੀਆਂ ਮਿਲ ਜਾਣਗੀਆਂ ਇਹਦੇ ਚ। ਤੇ ਇੱਧਰ ਹੋਰ ਵੀ ਬਹੁਤ ਸਾਰੇ ਪੀਸ ਜਿਹੜੇ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਸਾਰਾ ਇਹਨਾਂ ਤੇ ਬਹੁਤ ਸੋਹਣਾ ਵਰਕ ਜਿਹੜਾ ਹੋਇਆ ਹੋਇਆ।
लखनवी चिकन वर्क, ये लखनवी चिकनकारी है।
ਚਿਕਨ ਦਾ ਜੀ,
लखनवी चिकन, सारे लखनवी।
ਲਖਨਊ ਚਿਕਨ, ਠੀਕ ਹੈ।
हाँ जी।
ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਨਾ ਸੂਟ, ਇਹ ਸਾਰੇ ਲਖਨਊ ਚਿਕਨ ਦੇ ਨੇ। ਬਹੁਤ ਸੋਹਣਾ ਇਹਨਾਂ ਤੇ ਵਰਕ ਜਿਹੜਾ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਉੱਪਰ ਦੇਖੋ, ਇਸ ਤਰ੍ਹਾਂ ਦਾ ਵਰਕ ਸਾਰਾ ਹੋਇਆ ਹੋਇਆ। ਸਾਰੇ ਕਲਰ ਤੁਹਾਨੂੰ ਇੱਥੇ ਜਿਹੜੇ ਮਿਲ ਜਾਣਗੇ, ਬਹੁਤ ਸਾਰੀਆਂ ਕਲਰ ਆਪਸ਼ਨਸ ਹੈਗੀਆਂ ਨੇ।
ये आता है हमारा प्योर का सूट। ये भी हैंड वर्क में होता है।
ਜਿਹੜਾ ਸੂਟ ਦੇਖ ਰਹੇ ਹੋ ਇਹ ਵੀ ਹੈਂਡ ਵਰਕ ਹੈ।
ये प्योर का होता है, आप इसको भी सात बार डाई कर सकते
ਠੀਕ ਹੈ ਜੀ, ਇਹ ਸਾਰਾ ਹੈਂਡ ਵਰਕ ਇਹਦੇ ਤੇ ਕੀਤਾ ਹੋਇਆ, ਪਿਓਰ ਦਾ ਇਹ। ਇਹਦਾ ਪ੍ਰਾਈਸ ਕੀ ਹੋਊਗਾ ਜੀ?
हैं। ये हमारा सिक्स थाउजेंड का है।
ਇਹ ਛੇ ਹਜ਼ਾਰ ਦਾ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਸੂਟ ਇੱਥੇ ਤੁਹਾਨੂੰ ਜਿਹੜੇ ਮਿਲ ਜਾਣਗੇ। ਇਹ ਕੀ ਪ੍ਰਾਈਸ ਦੇ ਵਿੱਚ ਹੈ ਜੀ?
ये वाला वन थाउजेंड।
ਇਹ ਇੱਕ ਹਜ਼ਾਰ ਦਾ, ਇਹ ਇੱਕ ਹਜ਼ਾਰ ਰੁਪਈਆਂ ਦੇ ਵਿੱਚ ਜਿਹੜਾ ਤੁਹਾਨੂੰ ਇੱਥੋਂ ਮਿਲ ਜੂ। ਬਾਕੀ ਬਹੁਤ ਸਾਰੇ ਇਹਦੇ 'ਚ ਕਲਰ ਹੈਗੇ ਨੇ ਹਨਾ, ਦੇਖ ਸਕਦੇ ਹੋ ਤੁਸੀਂ। ਲਓ ਜੀ,
इनमें ये हैवी जाल भी है।
ਆਹ ਇਹਦੇ 'ਚ ਹੈਵੀ ਵਰਕ ਵਾਲੇ ਜਿਹੜੇ ਆ ਗਏ ਸੂਟ।
ਐਵੇਂ ਦੇ ਸਾਰੇ ਤੁਹਾਨੂੰ ਇੱਥੇ ਸੂਟ ਮਿਲ ਜਾਣਗੇ। ਇੱਥੇ ਸਾਹਮਣੇ ਵੀ ਬਹੁਤ ਸਾਰੇ ਸੂਟ ਜਿਹੜੇ ਹਨਾ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਲਓ ਜੀ, ਸਾਰੇ ਹੀ ਤਰੀਕੇ ਦੇ ਇੱਥੇ ਕਲਰ, ਡਿਫਰੈਂਟ ਡਿਫਰੈਂਟ ਤਰੀਕੇ ਦੇ ਡਿਜ਼ਾਈਨ ਇੱਥੇ ਤੁਹਾਨੂੰ ਜਿਹੜੇ ਮਿਲ ਜਾਣਗੇ। ਤੇ ਇੱਕ ਆਹ ਸੂਟ ਹੋਰ ਦਿਖਾਉਂਦੇ ਆ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਕੱਪੜਾ ਇੱਥੋਂ ਜਿਹੜਾ ਮਿਲੂ। ਆਹ ਕਿਹੜੇ ਕੱਪੜੇ ਦੇ ਵਿੱਚ ਹੈ ਜੀ?
ये जॉर्जेट है, नॉर्मल जॉर्जेट है ये साड़ी।
ਇਹ ਇਹ ਸਾੜੀ ਹੈ, ਨਾਰਮਲ ਜਾਰਜਟ ਹੈ, ਇਹ ਸਾੜੀ ਵਾਸਤੇ ਇਹ ਵਰਤਿਆ ਜਾਂਦਾ। ਆ ਜਿਹੜੇ ਤੁਹਾਨੂੰ ਸਾਰੇ ਆਪਾਂ ਹੁਣ ਸੂਟ ਦਿਖਾਏ ਨੇ, ਇਹਨਾਂ ਦੀ ਸ਼ਾਪ ਦਾ ਨਾਮ ਆ ਫਾਤਿਮਾ ਕਲੈਕਸ਼ਨ, ਤੇ ਇਹ ਐਗਜੀਬਿਸ਼ਨ ਦੇ ਵਿੱਚੋਂ ਤੁਸੀਂ ਆ ਕੇ ਲੈ ਸਕਦੇ ਹੋ। ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਸੋਲਾਂ ਤਰੀਕ ਤੱਕ ਇਹ ਐਗਜੀਬਿਸ਼ਨ ਹੈ ਹਨਾ। ਫਾਤਿਮਾ ਕਲੈਕਸ਼ਨ ਵਾਲਿਆਂ ਦੇ ਇਹ ਸਾਰੇ ਸੂਟ ਨੇ ਜਿਹੜੇ ਆਪਾਂ ਦਿਖਾਏ ਨੇ। ਤੇ ਇੱਧਰ ਆ ਗਏ ਆਪਾਂ ਇੱਕ ਹੋਰ ਸਟਾਲ ਤੇ, ਤੇ ਇਹ ਤੇ ਲਿਖਿਆ ਹੋਇਆ ਨਾਮ ਸੁਲਤਾਨ ਜੀ, ਤੇ ਇੱਥੇ ਵੀ ਕਾਫੀ ਸਾਰਾ ਕੱਪੜਾ ਇੱਥੇ ਆਪਾਂ ਤੁਹਾਨੂੰ ਜਿਹੜਾ ਦਿਖਾਉਂਦੇ ਆ। ਹਾਂਜੀ, ਕਿਸ ਕਿਸ ਤਰੀਕੇ ਦਾ ਕੱਪੜਾ ਹੁੰਦਾ ਆਪਣੇ ਕੋਲ?
कॉटन फैब्रिक मिलेगा, सुल्तान जी फैब्रिक, बम्बई चिकन, कोबा चिकन ये देख सकते हैं आप बारे में।
ਲਓ ਜੀ, ਇਹ ਚਿਕਨ ਦੇ ਵਿੱਚ।
ये प्लाजो स्टाइल में बनाया है, जरी वर्क किया हुआ इसके ऊपर पूरा।
ਅੱਛਾ ਜੀ,
जी हाँ, ये टोटली सारा जरी वर्क होता है। ये प्लाजो स्टाइल में है, इसमें आपको मिल जाएगा सरारा स्टाइल में मिल जाएगा आपको ये क्रोशिया चिकन वर्क। इसमें देख सकते हैं आपको पैटर्न।
ਸਾਰਾ ਚਿਕਨ ਦੇ ਵਿੱਚ ਮਿਲ ਜੂਗਾ ਇਹ ਤੁਹਾਨੂੰ। ਲਓ ਜੀ,
चलिए हमारे साइज शरारा स्टाइल में बनाया पूरा।
ਕਿੰਨੇ ਪ੍ਰਾਈਸ ਤੋਂ ਸਟਾਰਟਿੰਗ ਹੈ ਜੀ ਤੁਹਾਡੇ ਕੋਲ?
इसका जो प्राइस होगा पंद्रह सौ रुपये होगा जी।
ਅੱਛਾ ਜੀ,
स्टार्टिंग होता है सिक्स हंड्रेड से स्टार्टिंग होता है प्लाजो में।
ਛੇ ਸੌ ਤੋਂ ਸਟਾਰਟ ਹੋ ਜਾਂਦਾ ਪਲਾਜੋ ਇੱਥੇ ਜਿਹੜਾ।
और भी आप सूट दे सकते हैं वगैरह, चिकन सूट बनाया हुआ है, फैब्रिक मिल जाएगा आपको हमारे पास।
ਤੇ ਇੱਧਰ ਚਿਕਨ ਦੇ ਸੂਟ ਵੀ ਜਿਹੜੇ ਹੈਗੇ ਨੇ, ਦੇਖ ਸਕਦੇ ਹੋ ਤੁਸੀਂ ਲੱਗੇ ਹੋਏ ਉੱਪਰ ਹਨਾ। ਤੇ ਇੱਧਰ ਵੀ ਆ ਕੁਛ ਸੂਟ ਪਏ ਨੇ।
ये पाकिस्तानी स्टाइल में गरारा सूट बनाया हुआ पूरा, ये आप देख सकते हैं पूरा ब्लू कलर।
ਇਹ ਪਾਕਿਸਤਾਨੀ ਸਟਾਈਲ ਹੈ ਜੀ।
जी हाँ, पाकिस्तानी स्टाइल में पूरा गरारा सूट आएगा पूरा।
ਲਓ ਜੀ, ਇਹ ਪਾਕਿਸਤਾਨੀ ਸਟਾਈਲ ਹੈ। ਇਹਦਾ ਪ੍ਰਾਈਸ ਦੱਸ ਸਕਦੇ ਹੋ ਕਿੰਨਾ?
जी हाँ, इसका प्राइस अट्ठाईस सौ रुपये होगा सर।
ਅਠਾਈ ਸੌ।
कंप्लीट सूट गरारा सूट होगा जी, पूरा पूरा आएगा ये स्टाइल में पूरा।
ਹਾਂਜੀ, ਠੀਕ ਹੈ ਜੀ, ਠੀਕ ਹੈ। ਇਹ ਅਠਾਈ ਸੌ ਰੁਪਈਆਂ ਦੇ ਵਿੱਚ ਜਿਹੜਾ ਤੁਹਾਨੂੰ ਮਿਲ ਜੂ। ਤੇ ਕੁਛ ਆਹ ਵੀ ਸੂਟ ਦੇਖ ਸਕਦੇ।
और भी आप देख सकते हैं चिकन वर्क में थ्री डी सूट कंप्लीट।
ਲਓ ਜੀ, ਇਹ ਸਾਰਾ ਚਿਕਨ ਵਰਕ ਵਾਲੇ ਇੱਥੋਂ ਤੁਹਾਨੂੰ ਸੂਟ ਜਿਹੜੇ ਮਿਲਣਗੇ ਹਨਾ। ਲਓ ਜੀ, ਡਿਫਰੈਂਟ ਡਿਫਰੈਂਟ ਡਿਜ਼ਾਈਨ ਜਿਹੜੇ ਤੁਹਾਨੂੰ ਚਿਕਨ ਦੇ ਵਿੱਚ ਇੱਥੇ ਮਿਲ ਜਾਣਗੇ, ਦੇਖ ਸਕਦੇ ਹੋ। ਤੇ ਆਹ ਇਸ ਤਰ੍ਹਾਂ ਦੇ ਸੂਟ ਮਿਲਣਗੇ ਇੱਥੇ। ਲਓ ਜੀ, ਅਲੱਗ-ਅਲੱਗ ਕਲਰ ਨੇ ਇਹਨਾਂ ਦੇ।
ਇਸ ਤਰ੍ਹਾਂ ਦੀਆਂ ਇੱਥੇ ਸਾਰੀਆਂ ਸਟਾਲਸ ਲੱਗੀਆਂ ਹੋਈਆਂ ਨੇ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹਨਾ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਸਾਰਾ ਐਗਜੀਬਿਸ਼ਨ ਜਿਹੜਾ ਦੇਖਾਂਗੇ। ਤੇ ਇੱਧਰ ਵਾਲੀ ਸਾਈਡ ਆਹ ਕੁਛ ਜਿਵੇਂ ਰਜਾਈਆਂ ਹੁੰਦੀਆਂ ਨੇ ਹਨਾ, ਕੰਬਲ, ਬਲੈਂਕਟ, ਉਹ ਚੀਜ਼ਾਂ ਆ ਗਈਆਂ। ਲਓ ਜੀ, ਐਗਜੀਬਿਸ਼ਨ ਦੇ ਵਿੱਚ ਘੁੰਮਦੇ ਘੁੰਮਦੇ ਦੂਸਰੀ ਸਟਾਲ ਤੇ ਆ ਗਏ। ਇੱਥੇ ਵੀ ਬਹੁਤ ਸਾਰੇ ਜਿਹੜੇ ਸੂਟ ਨੇ, ਆਹ ਬਾਈ ਹੋਣੀ ਆਪਾਂ ਨੂੰ ਦਿਖਾਉਣਗੇ। ਹਾਂਜੀ, ਕਿਸ ਤਰੀਕੇ ਦਾ ਕੱਪੜਾ ਹੁੰਦਾ ਆਪਣੇ ਕੋਲ?
ये सारा हमारे पास सर मलमल कॉटन आता है सारा, एक ब्लॉक प्रिंट में आता है, सूट सूट आता है ये दुपट्टे के साथ में, शर्ट बॉटम दुपट्टा मलमल कॉटन में।
ਅੱਛਾ ਜੀ, ਨਾਰਮਲ ਕਾਟਨ ਹੈ, ਦੇਖ ਸਕਦੇ ਹੋ, ਵਿਦ ਦੁਪੱਟਾ।
तो ये आपको कोटा डोरिया दुपट्टे के साथ सूट मिल जाएंगे। इसमें दुपट्टा जो है कोटा डोरिया का आएगा।
ਇਹ ਇਹ ਕੀ ਪ੍ਰਾਈਸ ਹੈ ਇਹਨਾਂ ਦਾ?
ये सब अलग अलग रेंज में आएंगे, फिफ्टीन हंड्रेड से स्टार्टिंग प्राइस आएगी, सबका अलग अलग प्राइस है।
ਠੀਕ ਹੈ, ਪੰਦਰਾਂ ਸੌ ਤੋਂ ਸਟਾਰਟਿੰਗ ਹੈ, ਪੰਦਰਾਂ ਸੌ ਤੋਂ ਸ਼ੁਰੂ ਹੋ ਜਾਣਗੇ ਇੱਥੇ ਸੂਟ, ਦੇਖ ਸਕਦੇ ਹੋ।
हाँ जी,
ਆ ਉੱਪਰ ਲਿਖਿਆ ਗੁਲਾਬ ਚੰਦ ਜੈਪੁਰ, ਇਹ ਇਹਨਾਂ ਦੀ ਸ਼ਾਪ ਦਾ ਜਿਹੜਾ ਨਾਮ ਹੋਊ, ਦੇਖ ਸਕਦੇ ਹੋ।
अलग हमारे पास बहुत सारी वैरायटी मिल जाएगी, सब मलमल कॉटन में आएंगे सारे।
ਅੱਛਾ, ਸਾਰੇ ਕਾਟਨ ਦੇ ਵਿੱਚ ਨੇ।
हाँ जी,
ਇੱਥੇ ਬਹੁਤ ਸਾਰੀ ਵੈਰਾਈਟੀ ਜਿਹੜੀ ਹੈਗੀ ਹੈ, ਦੇਖ ਸਕਦੇ ਹੋ। ਸਾਹਮਣੇ ਇੱਥੇ ਡਿਸਪਲੇ ਜਿਹੜੇ ਕੀਤੇ ਹੋਏ ਨੇ ਨਾ ਸੂਟ। ਦਿਖਾ ਦਿਓ ਇੱਕ ਦੋ ਪੀਸ ਕਿਹੜੇ ਨੇ ਤੁਹਾਡੇ ਕੋਲ।
अलग अलग प्रिंट मिलेंगे आपको, जैसे ये प्रिंट आएगा, ये भी आएगा, अलग अलग सारे ब्लॉक प्रिंट मिलेंगे।
ਲਓ ਜੀ, ਸਾਰੇ ਇਹ ਬਲੌਕ ਪ੍ਰਿੰਟ 'ਚ ਨੇ, ਦੇਖ ਸਕਦੇ ਹੋ ਤੁਸੀਂ। ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਨੇ ਹਨਾ, ਡਾਰਕ ਲਾਈਟ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਇਹ ਕਾਟਨ ਦੇ ਵਿੱਚ ਨੇ ਸਾਰੇ, ਅਲੱਗ-ਅਲੱਗ ਪ੍ਰਾਈਸ ਨੇ ਇਹਨਾਂ ਦੇ ਸਾਰਿਆਂ ਦੇ, ਦੇਖ ਸਕਦੇ ਹੋ। ਤੇ ਇੱਧਰ ਵੀ ਕਾਫੀ ਸਾਰੇ ਹੋਰ ਸੂਟ ਜਿਹੜੇ ਹੈਗੇ ਨੇ। ਇਸ ਤਰ੍ਹਾਂ ਦਾ ਕੱਪੜਾ ਸਾਰਾ ਇਹ ਐਗਜੀਬਿਸ਼ਨ ਦੇ ਵਿੱਚੋਂ ਮਿਲ ਜੂਗਾ ਤੁਹਾਨੂੰ। ਤੇ ਅੱਗੇ ਚੱਲਦੇ ਹਾਂ ਆਪਾਂ, ਤੇ ਇੱਧਰ ਜਿਵੇਂ ਆ ਕੁਛ ਜਵੈਲਰੀ ਵਾਲੀ ਜਿਹੜੀ ਸ਼ਾਪ ਆਈ ਆ ਹਨਾ, ਤੇ ਇਹ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਸਾਰਾ ਜਵੈਲਰੀ ਜਵੈਲਰੀ ਬਾਰੇ ਤੁਹਾਨੂੰ ਸਾਰੀ ਨੌਲੇਜ ਇੱਥੇ ਦਵਾਂਗੇ ਹਨਾ, ਵੀ ਕਿਸ ਤਰ੍ਹਾਂ ਦੀ ਜਵੈਲਰੀ ਜਿਹੜੀ ਮਿਲਦੀ ਹੈ। ਹਾਂਜੀ,
ये प्योर सिल्वर है, रियल स्टोन्स में है और प्योर सिल्वर सब में होल मार्क लगे हैं बानवे पॉइंट पाँच का।
ਠੀਕ ਹੈ ਜੀ, ਠੀਕ ਹੈ ਜੀ,
तो आप आराम से देख सकते हो और ले भी सकते हो। जो भी है पर्ल्स भी रियल होता है, स्टोन सारे रियल होते हैं।
ਹਾਂਜੀ,
और ये शाखा पोला बैंगल है, ये कलकत्ता की चूड़ी है, वॉशेबल प्रोडक्ट है।
ਅੱਛਾ ਜੀ। ਦੇਖ ਸਕਦੇ ਹੋ ਜਿਵੇਂ ਇਹ ਜਿਹੜੀ ਜਵੈਲਰੀ ਹੈ ਕਹਿੰਦੇ ਹਨਾ, ਇਹ ਕਲਕੱਤੇ ਦੀ ਜਵੈਲਰੀ ਹੈ। ਲਓ ਜੀ, ਇਹ ਅਲੱਗ-ਅਲੱਗ ਡਿਜ਼ਾਈਨ ਨੇ।
ये चांदी की ज्वेलरी।
ਇਹ ਸਾਰੇ ਚਾਂਦੀ ਦੀ ਜਵੈਲਰੀ ਹੈ ਜਿਹੜੀ ਆ ਸਾਰੀ ਇੱਥੇ ਡਿਸਪਲੇ ਕੀਤੀ ਹੋਈ ਹੈ ਨਾ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਤੁਹਾਨੂੰ ਜਵੈਲਰੀ ਇੱਥੋਂ ਮਿਲ ਜੂ ਐਗਜੀਬਿਸ਼ਨ ਦੇ ਵਿੱਚੋਂ। ਸਾਰੀਆਂ ਸਟਾਲਸ ਇੱਥੇ ਐਗਜੀਬਿਸ਼ਨ ਦੇ ਵਿੱਚ ਜਿਹੜੀਆਂ ਹੈਗੀਆਂ ਨੇ, ਜਿਵੇਂ ਆਪਾਂ ਦਿਖਾਈਆਂ ਹੀ ਨੇ, ਜਿਵੇਂ ਇੱਧਰ ਸਾਰੀਆਂ ਕੱਪੜੇ ਵਾਲੀਆਂ ਦਿਖਾਈਆਂ ਹਨਾ, ਤੇ ਉਸੇ ਤਰ੍ਹਾਂ ਇਹ ਜਵੈਲਰੀ ਵਾਲੀ ਜਿਹੜੀ ਸ਼ਾਪ ਆ, ਦੇਖ ਸਕਦੇ ਹੋ। ਇਹ ਨਾਮ ਕੀ ਹੈ ਜੀ ਸ਼ਾਪ ਦਾ ਤੁਹਾਡਾ?
Meenakshi jewellery.
Meenakshi jewellery. ਆਓ ਦੇਖ ਸਕਦੇ ਹੋ ਤੁਸੀਂ, ਮੀਨਾਕਸ਼ੀ ਜਵੈਲਰਜ਼ ਨਾਮ ਆ। ਤੇ ਸਾਰਿਆਂ ਨੇ ਐਵੇਂ ਇੱਥੇ ਆਪਦੇ ਬੋਰਡ ਜਿਹੜੇ ਲਾਏ ਹੋਏ ਨੇ ਇੱਥੇ ਸਟਾਲ ਦੇ ਉੱਪਰ।
ਲਓ ਜੀ, ਅੱਗੇ ਚੱਲਦੇ ਹਾਂ ਆਪਾਂ। ਇੱਥੇ ਆਹ ਸਟਾਲ ਆਈ ਹੈ, ਇਹ ਸਾਰੀ ਆਪਾਂ ਦੇਖਦੇ ਹਾਂ ਵੀ ਕੀ ਕੀ ਜਿਹੜਾ ਇੱਥੋਂ ਮਿਲਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਨਾ ਕੰਬਲ, ਰਜਾਈਆਂ, ਐਵੇਂ ਦਾ ਸਾਰਾ ਸਮਾਨ ਹੈਗਾ। ਬਾਈ ਤੋਂ ਜਾਣਕਾਰੀ ਲਵਾਂਗੇ ਕਿ ਕਿਸ ਤਰੀਕੇ ਦਾ ਸਮਾਨ ਆ ਬਾਈ ਉਹਨਾਂ ਕੋਲ। ਹਾਂਜੀ ਬਾਈ, क्या क्या होता है जी आपके पास?
सर हमारे पास बेडशीट मिल जाएंगे, दोहर, कंफर्टर, रजाई, क्विल्ट सारे मिल जाएंगे, समर विंटर दोनों के लिए।
ਓਕੇ ਜੀ, ਇਹ ਜਿਵੇਂ ਬਾਈ ਨੇ ਦੱਸਿਆ ਬੈੱਡ ਸ਼ੀਟ, ਦੋਹਰ ਹਨਾ, ਸਾਰੇ ਮਿਲ ਜਾਣਗੇ।
जी,
ਤੇ ਦਿਖਾ ਦਿਓ ਇੱਕ ਦੋ ਪੀਸ, ਇੱਕ ਦੋ ਪੀਸ ਆਪਾਂ ਇੱਥੇ ਦਿਖਾਵਾਂਗੇ।
ये दोहरा आएगा सर।
ਹੂੰ, ਦੋਹਰ ਹੈ ਜੀ।
जी सर, ये ब्लॉक प्रिंट आता है मल कॉटन कपड़े पे।
ਅੱਛਾ ਜੀ,
जी, सारा ऑर्गेनिक कलर आएगा विदाउट केमिकल।
ਲਓ ਜੀ, ਸਾਰਾ ਆਰਗੈਨਿਕ ਕਲਰ ਹੈ, ਵਿਦਆਊਟ ਕੈਮੀਕਲ, ਦੇਖ ਸਕਦੇ ਹੋ ਤੁਸੀਂ।
जी, ये रिवर्सेबल आएगा आपको दोनों साइड सिंगल का पेयर आएगा सर।
ਇਹ ਸਿੰਗਲ ਬੈੱਡ ਦਾ ਆ ਗਿਆ ਜੀ। ਅੱਛਾ ਅੱਛਾ, ਇਹ ਦੋਨੋਂ ਸਾਈਡ ਲੈ ਸਕਦੇ ਹਾਂ।
जी सर, रिवर्सेबल आएगा।
ਲਓ ਜੀ, ਦੇਖ ਸਕਦੇ ਹੋ, ਦੋਨੋਂ ਸਾਈਡ ਲੈ ਸਕਦੇ ਹੋ। ਇਹਦਾ ਪ੍ਰਾਈਸ ਕਿੰਨਾ ਹੋਊਗਾ ਜੀ?
ये पच्चीस सौ का जोड़ा आएगा सर।
ਅੱਛਾ, ਪੱਚੀ ਸੌ ਦਾ ਜੋੜਾ ਆਊਗਾ ਇਹ।
जी सर,
ਲਓ ਜੀ, ਦੇਖ ਸਕਦੇ ਹੋ ਪੱਚੀ ਸੌ ਦਾ ਜੋੜਾ। ਐਵੇਂ ਦੀਆਂ ਚੀਜ਼ਾਂ ਵੀ ਇੱਥੋਂ ਮਿਲ ਜਾਣਗੀਆਂ ਇਸ ਐਗਜੀਬਿਸ਼ਨ ਦੇ ਵਿੱਚੋਂ। ਤੇ ਕੁਛ ਕੁ ਹੋਰ ਬਾਈ ਹੋਣੀ ਦਿਖਾਉਣਗੇ।
ये जयपुरी बेडशीट मिल जाएंगे।
ਇਹ ਬੈੱਡ ਸ਼ੀਟ ਹੈ,
जी सर, जयपुरी में आएंगे, पूरा अजरक प्रिंट है सर, ऑर्गेनिक कलर का।
ਠੀਕ ਹੈ ਜੀ।
जी, ये जयपुरी बेडशीट है,
ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ, ਜੈਪੁਰੀ ਬੈੱਡ ਸ਼ੀਟ ਕਹਿੰਦੇ ਨੇ ਇਹਨੂੰ। ਲਓ ਜੀ,
पूरा किंग साइज आएगा।
ਲਓ ਜੀ, ਇਸ ਤਰ੍ਹਾਂ ਦਾ ਇਹਦੇ ਡਿਜ਼ਾਈਨ ਹੋਇਆ ਹੋਇਆ ਜਿਹੜਾ, ਤੇ ਬਿਲਕੁਲ ਵੀ ਕਲਰ ਕਹਿੰਦੇ ਫੇਡ ਨਹੀਂ ਹੁੰਦਾ ਇਹਨਾਂ ਦਾ। ਕੀ ਕੀ ਪ੍ਰਾਈਸ ਦੇ ਵਿੱਚ ਹੈ ਜੀ
ये ग्यारह सौ पचास की रेंज में है सर, वैसे स्टार्टिंग प्राइस नाइन फिफ्टी sir.
ਇਹ? ਅੱਛਾ ਅੱਛਾ, ਇਹ ਗਿਆਰਾਂ ਸੌ ਪੰਜਾਹ ਵਾਲੀ ਹੈ, ਪਰ ਇੱਥੇ ਜਿਹੜੀ ਤੁਹਾਨੂੰ ਚਾਦਰਾਂ ਮਿਲ ਜਾਣਗੀਆਂ ਉਹ ਸਾਢੇ ਨੌ ਸੌ ਤੋਂ ਸ਼ੁਰੂ ਮਿਲ ਜਾਣਗੀਆਂ। ਇੱਧਰ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸਾਰੀਆਂ ਚਾਦਰਾਂ ਡਿਸਪਲੇ ਕੀਤੀਆਂ ਹੋਈਆਂ ਨੇ। ਲਓ ਜੀ, ਸਾਢੇ ਨੌ ਸੌ ਤੋਂ ਸਟਾਰਟਿੰਗ ਜਿਹੜੀ ਹੋ ਜੂ। ਤਾਂ ਉੱਪਰ ਜਿਵੇਂ ਨਾਮ ਵੀ ਲਿਖਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਸਾਰੇ ਇੱਥੇ ਸ਼ਾਪਸ ਵਾਲੇ ਦੂਰੋਂ ਦੂਰੋਂ ਆਏ ਹੋਏ ਨੇ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।